ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂ ਨਾਗਰਿਕ। ਤੇ ਜਿਹੜੇ ਆ ਲੇਲੇ ਛੇਲੇ ਜੇ ਮਗਰ ਤੈਨੂੰ ਚੋਭਾਂ ਲਾ ਰਹੇ ਆ ਨਾ, ਸਭ ਤੋਂ ਪਹਿਲਾਂ ਇਹ ਰਗੜੇ ਜਾਣੇ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡਾ ਮਾਰ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਤੇ ਸੱਤ ਤਵੀਆਂ ਬੰਨ੍ਹਤੀਆਂ। ਪਹਿਲੀ ਤਵੀ ਪਤਾ ਕਿਹੜੀ ਬੰਨ੍ਹੀ? ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਦੂਜੀ ਤਵੀ ਬੰਨ੍ਹਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੇ, ਕਰ ਲਿਆ ਜੇ ਕੰਮ। ਤੀਜੀ ਤਵੀ ਬੰਨ੍ਹਤੀ, ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਚੌਥੀ ਤਵੀ ਬੰਨ੍ਹਤੀ, ਉਹ ਪੈਸਾ ਬੜਾ ਆਪਣੇ ਕੋਲੇ। ਤੇ ਪੰਜਵੀਂ ਤਵੀ ਬੰਨ੍ਹਤੀ, ਆਪਣਾ ਤਕੜਾ IT wing ਆ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਨਡ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਇੱਕ ਛੇਵੀਂ ਤਵੀ ਬੰਨ੍ਹਤੀ, ਆਪਣੇ ਕੋਲੇ ਜੀ ਚਾਪਲੂਸ ਬਹੁਤ ਹੈ ਜੀ। ਤੇ ਸੱਤਵੀਂ ਤਵੀ ਬੰਨ੍ਹਤੀ, ਆਪਣੇ ਕੋਲੇ ਚੋਣ ਨਿਸ਼ਾਨ ਵੀ ਹੈਗਾ ਜੀ। ਤੇ ਨਸ਼ਾ ਕਿਹੜਾ ਪਿਆ ਤਾ ਹੰਕਾਰ ਦਾ, ਕਹਿੰਦੇ ਮਾਰ ਢੁੱਡ ਅਕਾਲ ਤਖਤ ਨੂੰ।